ਇਹ 939 ਪੇਜ 'ਤੇ ਹੀ ਬਿਲਕੁਲ ਅਖੀਰ ਤੇ ਸਵਾਲ ਪੁੱਛ ਰਹੇ ਨੇ, ਕਿਤ ਬਿਧੀ ਪੁਰਖਾ ਜਨਮ ਵਟਾਇਆ, ਵੀ ਤੂੰ ਇਹ ਜਨਮ ਤੇ ਇਹ ਇੰਨਾ ਗਿਆਨ ਪ੍ਰਾਪਤ ਕਿਵੇਂ ਕੀਤਾ, ਕਿਸ ਤਰੀਕੇ ਨਾਲ? ਕਾਹੇ ਕੋ ਤੁਮ ਇਹ ਮਨ ਲਾਇਆ, ਤੂੰ ਇਹ ਮਨ ਜੋੜੀ ਕਿੱਥੇ ਬੈਠਾ ਵੀ ਜਿੱਥੋਂ ਤੈਨੂੰ ਇਹ ਗਿਆਨ ਆਈ ਜਾਂਦਾ ਇੰਨਾ। ਕਿਤ ਵਿਧੀ ਆਸਾ ਮਨਸਾ ਖਾਈ, ਵੀ ਇਹ ਆਸਾ ਜਾਂ ਤੇਰੀ ਇੱਛਾ ਮਨਸਾ ਵੀ ਇਹ ਤੂੰ ਕਿਵੇਂ ਖਤਮ ਕੀਤੀ। ਕਿਤ ਵਿਧੀ ਜੋਤ ਨਿਰੰਤਰੀ ਪਾਈ, ਇਹ ਲਗਾਤਾਰ ਜੋਤੀ, ਇਹ ਲਗਾਤਾਰ ਬੁੱਧੀ ਗਿਆਨ ਵਾਲੀ ਇਹ ਤੂੰ ਕਿਵੇਂ ਪ੍ਰਾਪਤ ਕਰ ਲਈ। ਬਿਨ ਦੰਤਾ ਕਿਉ ਖਾਈਏ ਸਾਰ, ਇਹ ਬਿਨਾਂ ਦੰਦਾਂ ਤੋਂ ਲੋਹਾ ਕਿਵੇਂ ਖਾਈਏ। ਲੋਹਾ ਮਤਲਬ ਸਾਰ, ਗਿਆਨ, ਅਸਲੀਅਤ, ਔਖੀ ਚੀਜ਼, ਲੋਹਾ ਨਹੀਂ ਖਾਇਆ ਜਾ ਸਕਦਾ। ਉਸੇ ਤਰ੍ਹਾਂ ਇਹ ਸੱਚ ਦਾ ਗਿਆਨ ਬਹੁਤ ਔਖਾ ਖਾਣਾ, ਨਾਮੁਮਕਿਨ ਵੀ ਨਹੀਂ ਹੈਗਾ। ਨਾਨਕ ਸਾਚਾ ਕਰੋ ਵਿਚਾਰ, ਨਾਨਕ ਹੁਣ ਤੂੰ ਇਹ ਸੱਚ ਦੀ ਵਿਚਾਰ ਕਰ, ਇਹ ਸਵਾਲਾਂ ਦੇ ਜਵਾਬ ਦੇ। ਹੁਣ ਉੱਤਰ ਦੇ ਰਹੇ ਨੇ, ਸਤਿਗੁਰ ਕੇ ਜਨਮੇ ਗਬਨ ਮਿਟਾਇਆ। ਕਹਿੰਦੇ ਮੈਂ ਸਤਿਗੁਰ ਦੇ ਜਨਮ ਨਾਲ ਹੀ ਸਾਰਾ ਗਬਨ ਖਤਮ ਕੀਤਾ, ਮੇਰਾ ਜਨਮ ਬਦਲ ਗਿਆ, ਮੇਰੇ ਅੰਦਰ ਸਤਿਗੁਰ ਦਾ ਜਨਮ ਹੋਇਆ, ਵਿਵੇਕ ਵਿਚਾਰ ਵਾਲੀ ਬੁੱਧੀ ਦਾ ਮੁੱਢ ਬੰਨ ਹੋਇਆ, ਅਸਲੀਅਤ ਦਾ ਪਤਾ ਲੱਗ ਗਈ, ਮੈਨੂੰ ਸਮਝ ਆਇਆ ਕਿ ਜੋ ਸੰਸਾਰ 'ਚ ਹੋ ਰਿਹਾ ਸਭ ਝੂਠ ਫਰਾਡ ਦੇ ਧਰਮ ਬਣਾਏ ਜਾ ਰਹੇ ਸੀ। ਅਨਹਤੀ ਰਾਤੇ ਇਹ ਮਨ ਲਾਇਆ, ਅਨਹਤ ਉਹ ਗਿਆਨ ਜਿਸ ਦੀ ਹੱਤਿਆ ਨਹੀਂ ਹੋ ਸਕਦੀ, ਜੋ ਅਮ੍ਰਿਤ ਆ, ਉਸ ਗਿਆਨ ਦੇ ਨਾਲ ਮੈਂ ਮਨ ਜੋੜਿਆ ਹੋਇਆ। ਮੇਰੇ ਧਿਆਨ 'ਚ ਹਮੇਸ਼ਾ ਉਹ ਅਨਹਤ ਗਿਆਨ ਹੈਗਾ, ਉਸ ਨਾਲ ਮੈਂ ਮਨ ਜੋੜਿਆ ਹੋਇਆ, ਉੱਥੋਂ ਮੈਨੂੰ ਗਿਆਨ ਆ ਰਿਹਾ ਹੈ ਸਾਰਾ ਇਹ। ਮਨਸਾ ਆਸਾ ਸ਼ਬਦੀ ਜਲਾਈ, ਸ਼ਬਦ ਨਾਲ ਗੁਰ ਦੇ ਉਪਦੇਸ਼ ਨਾਲ ਮੈਂ ਇਹ ਆਸਾ ਮਨਸਾ ਖਤਮ ਕੀਤੀ ਆ, ਸਤਿਗੁਰ ਦੀ ਸਿੱਖਿਆ ਨਾਲ। ਗੁਰਮੁਖੀ ਜੋਤੀ ਨਿਰੰਤਰੀ ਪਾਈ, ਜਦੋਂ ਮੇਰੀ ਬੁੱਧੀ ਦਾ ਮੁਖ ਗੁਰ ਵੱਲ ਆ, ਗੁਰ ਤੋਂ ਸਿੱਖਿਆ ਲੈ ਰਹੀ ਆ, ਉੱਥੋਂ ਮੈਨੂੰ ਇਹ ਨਿਰੰਤਰ ਲਗਾਤਾਰ ਜੋਤ, ਇਹ ਗਿਆਨ ਦੀ ਮੱਤ ਮਿਲ ਰਹੀ ਆ। ਤ੍ਰੈ ਗੁਣ ਮੇਟੇ ਖਾਈਏ ਸਾਰ, ਤਿੰਨੇ ਗੁਣ ਜਿਹੜੇ ਇਹ ਤਿੰਨ ਗੁਣ ਨੇ, ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ, ਇਹ ਬ੍ਰਹਮਾ ਵਿਸ਼ਨ ਮਹੇਸ਼ ਇਹ ਤਿੰਨੇ ਗੁਣ ਨੇ। ਤਿੰਨ ਗੁਣ ਕੀ ਨੇ? ਪੈਦਾ ਕਰਨਾ, ਪਾਲਣਾ ਕਰਨੀ ਤੇ ਸੰਘਾਰ ਕਰਨਾ, ਖਤਮ ਕਰਨਾ। ਇਹ ਸੰਸਾਰ ਦਾ ਜੋ ਜੀਵਨ ਹੈ ਤਿੰਨਾਂ ਗੁਣਾਂ 'ਚ ਆ। ਇਹ ਸੰਸਾਰ ਦਾ ਜੀਵਨ ਤਿੰਨਾਂ ਗੁਣਾਂ ਨੂੰ ਮੇਟ ਕੇ ਅਸੀਂ ਸੱਚ ਖਾ ਸਕਦੇ ਹਾਂ, ਸਾਰ ਗਿਆਨ ਅਸਲੀਅਤ ਤੱਕ ਪਹੁੰਚ ਸਕਦੇ ਹਾਂ। ਇਸ ਸੰਸਾਰ ਦੀ ਹਰ ਇੱਕ ਚੀਜ਼ ਤੋਂ ਮੁਨਕਰ ਹੋ ਕੇ ਹੀ, ਇਹ ਦੁਰਮਤ ਨੂੰ ਤਲਾਂਜਲੀ ਦੇ ਕੇ, ਦੁਰਮਤ ਨੂੰ ਪਿੱਠ ਦਿਖਾ ਕੇ ਹੀ ਅਸੀਂ ਸੱਚ ਪ੍ਰਾਪਤ ਕਰ ਸਕਦੇ ਹਾਂ, ਸੱਚ ਖਾ ਸਕਦੇ ਹਾਂ, ਸਾਰ। ਨਾਨਕ ਤਾਰੇ ਤਾਰਨਹਾਰ, ਨਾਨਕ ਕਹਿੰਦਾ ਤਾਰਨ ਵਾਲੇ ਗਿਆਨ ਨੇ ਤਾਂ ਤਾਰ ਹੀ ਦੇਣਾ। ਜਦੋਂ ਅਸੀਂ ਉਹ ਤਾਰਨਹਾਰ ਪ੍ਰਾਪਤ ਕਰ ਲਿਆ ਨਾ, ਉਹ ਗਿਆਨ ਸੱਚ ਦਾ, ਆਪਣੇ ਮੂਲ ਦਾ, ਉਹਨੇ ਤਾਂ ਤਾਰ ਹੀ ਦੇਣਾ। ਜੇ ਆਪਾਂ ਇਹਨੂੰ ਦੇਖੀਏ ਸੌਖੇ ਸ਼ਬਦਾਂ 'ਚ ਕਿਵੇਂ ਲਿਖਿਆ ਹੋਇਆ, ਸਤਿਗੁਰ ਦੇ ਜਨਮ ਨਾਲ ਮੇਰਾ ਇਹ ਜੀਵਨ ਬਦਲਿਆ। ਮੇਰਾ ਮਨ ਉਸ ਅਨਹਦ ਗਿਆਨ ਨਾਲ ਜੁੜਿਆ ਹੋਇਆ, ਜਿੱਥੋਂ ਮੈਨੂੰ ਇਹ ਗਿਆਨ ਦੀਆਂ ਗੱਲਾਂ ਆ ਰਹੀਆਂ। ਇਹ ਆਸ ਅਤੇ ਇੱਛਾਵਾਂ ਗੁਰ ਉਪਦੇਸ਼ ਨਾਲ ਖਤਮ ਕੀਤੀਆਂ ਹਨ। ਗੁਰਮੁਖੀ ਬੁੱਧੀ ਕਰਕੇ ਲਗਾਤਾਰ ਗਿਆਨ ਦੀ ਅਵਸਥਾ ਵਿੱਚ ਰਹਿਣਾ। ਤਿੰਨੇ ਗੁਣ ਦੁਰਮਤ। ਦੁਰਮਤ ਖਤਮ ਕਰਕੇ ਹੀ ਸਾਰ ਗਿਆਨ, ਲੋਹਾ ਗਿਆਨ ਖਾਧਾ ਜਾ ਸਕਦਾ, ਅਸਲੀਅਤ ਖਾਧੀ ਜਾ ਸਕਦੀ ਆ, ਜਦ ਮਤਲਬ ਅਸਲੀਅਤ ਪ੍ਰਾਪਤ ਕੀਤੀ ਜਾ ਸਕਦੀ ਆ। ਮਨ ਨੇ ਖਾਣਾ ਇਹ ਗਿਆਨ। ਉਹ ਸਮਝਦੇ ਨੇ ਵੀ ਆਹ ਜਬਾੜੇ ਦੇ ਦੰਦ ਨੇ ਜਿਹੜੇ, ਇਹ ਦੰਦਾਂ ਨਾਲ ਗਿਆਨ ਲੋਹਾ ਖਾਣਾ, ਇਹ ਦੰਦਾਂ ਨਾਲ ਲੋਹਾ ਨਹੀਂ ਖਾਣਾ ਹੈਗਾ। ਉਹ ਮਨ ਦੇ ਦੰਦਾਂ ਨਾਲ ਸੱਚ ਦਾ ਗਿਆਨ ਪ੍ਰਾਪਤ ਕਰਨਾ, ਖਾਣਾ। ਇਹ ਧਰਮ ਮਨ ਦੇ ਲੈਵਲ 'ਤੇ ਹੁੰਦਾ, ਸਰੀਰ ਲੈਵਲ 'ਤੇ ਨਹੀਂ ਹੁੰਦਾ।